ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਜੰਗਲਾਤ ਵਿਭਾਗ ਦੀ ਰੇਂਜ ਸ਼੍ਰੀ anandpursahib ਤੋਂ ਹਰ ਰੋਜ਼ ਖੈਰਾਂ ਦੇ ਰੁੱਖਾਂ ਦੀ ਚੋਰੀ ਜਾਰੀ ਹੈ। ਰੇਂਜ ਸ਼੍ਰੀ anandpursahib ਦੇ ਨਾਲ ਲੱਗਦੇ ਪਿੰਡ ਡੁਕਲੀ, ਬੰਦਲੈੜੀ, ਥਲੂ, ਗਮੀਰਪੁਰ, ਅਗਾਮਪੁਰ ਦੇ ਨਾਲ ਲੱਗਦੇ ਟੱਪਰੀਆਂ ਤੋਂ ਪਿਛਲੇ ਕੁਝ ਦਿਨਾਂ ਦੇ ਵਿੱਚ ਲੱਖਾਂ ਰੁਪਏ ਦੇ ਖੈਰ ਚੋਰੀ ਹੋ ਚੁੱਕੇ ਹਨ। ਜਦੋਂ ਇਸ ਸਬੰਧ ਦੇ ਵਿੱਚ ਰੇਂਜ ਅਫਸਰ anandpursahib ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਮੰਨਿਆ ਕਿ ਉਹਨਾਂ ਦੇ ਧਿਆਨ ਦੇ ਵਿੱਚ ਮਾਮਲਾ ਆ ਗਿਆ ਹੈ ਕਿ ਕਈ ਜਗ੍ਹਾ ਦੇ ਉੱਤੋਂ ਖੈਰ ਦੇ ਰੁੱਖ ਕੱਟੇ ਗਏ ਹਨ, ਪਰ ਕਿਤੇ ਨਾ ਕਿਤੇ ਉਹਨਾਂ ਦਾ ਜਵਾਬ ਤਸੱਲੀ ਬਖਸ਼ ਨਜ਼ਰ ਨਹੀਂ ਆ ਰਿਹਾ ਸੀ, ਕਿਉਂਕਿ ਉਹਨਾਂ ਨੇ ਕਿਹਾ ਕਿ ਵਿਭਾਗ ਦਾ ਧਿਆਨ ਭਟਕਾਉਣ ਦੇ ਲਈ ਕਿਸੇ ਨੇ ਸ਼ਰਾਰਤ ਕੀਤੀ ਹੈ ਅਤੇ ਛੋਟੇ ਖੈਰਾਂ ਦੇ ਰੁੱਖਾਂ ਨੂੰ ਕੱਟ ਦਿੱਤਾ ਗਿਆ ਹੈ। ਪਰ ਜੇਕਰ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਤਸਵੀਰਾਂ ਦੇ ਵਿੱਚ ਸਾਫ਼ ਵਿਖਾਈ ਦੇ ਰਿਹਾ ਹੈ ਕਿ ਰੁੱਖਾਂ ਦੀ ਮੋਟਾਈ ਕਿੰਨੀ ਜ਼ਿਆਦਾ ਹੈ ਤੇ ਨਾਲ ਹੀ ਜਿਸ ਜਗ੍ਹਾ ਉੱਤੋਂ ਰੁੱਖ ਕੱਟੇ ਗਏ ਹਨ ਉਸ ਜਗ੍ਹਾ ਉੱਤੇ ਗੱਡੀ ਦੇ ਟਾਇਰਾਂ ਦੇ ਨਿਸ਼ਾਨ ਵੀ ਵਿਖਾਈ ਦੇ ਰਹੇ ਹਨ। ਪਰ ਕਿਤੇ ਨਾ ਕਿਤੇ ਉਹਨਾਂ ਨੇ ਇਹ ਵੀ ਦੱਸਿਆ ਕਿ ਉਹਨਾਂ ਨੇ ਆਪਣੇ ਗਾਰਡ ਸਾਹਿਬਾਨਾਂ ਨੂੰ ਕਹਿ ਦਿੱਤਾ ਹੈ ਕਿ ਉਹ ਏਰੀਏ ਦੇ ਵਿੱਚ ਹੀ ਰਹਿਣ, ਜਿਸ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਵਿਭਾਗ ਆਪਣੀ ਅਣਗਹਿਲੀ ਛੁਪਾਉਣ ਦੇ ਚੱਲਦੇ ਹੋਏ ਇਸ ਤਰ੍ਹਾਂ ਦੇ ਬਿਆਨ ਦੇ ਰਿਹਾ ਹੈ। ਤੁਹਾਨੂੰ ਦੱਸਣਾ ਚਾਹੁੰਦੇ ਹਨ ਕਿ ਕੁਝ ਸਮਾਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਰੇਂਜ ਸ਼੍ਰੀ anandpursahib ਦੇ ਲਾਗੇ ਚੰਗਰ ਇਲਾਕੇ ਦੇ ਵਿੱਚ ਕੁਝ ਸਮਾਂ ਪਹਿਲਾਂ ਖੈਰਾਂ ਦੇ ਰੁੱਖ ਕੱਟੇ ਗਏ ਸਨ, ਜਿਸ ਦੇ ਵਿੱਚ ਕਾਰਵਾਈ ਕਰਦੇ ਹੋਏ ਜੰਗਲਾਤ ਵਿਭਾਗ ਦੇ ਗਾਰਡ ਸਾਹਿਬਾਨਾਂ ਨੂੰ ਸਸਪੈਂਡ ਵੀ ਕੀਤਾ ਗਿਆ ਸੀ। ਜੇਕਰ ਜੰਗਲਾਤ ਵਿਭਾਗ ਦੀ ਪੂਰੀ ਟੀਮ ਮੌਜੂਦ ਹੋਣ ਤੋਂ ਬਾਅਦ ਵੀ ਇਸ ਤਰ੍ਹਾਂ ਖੈਰਾਂ ਦੇ ਰੁੱਖਾਂ ਦੀ ਕਟਾਈ ਲਗਾਤਾਰ ਜਾਰੀ ਰਹੀ ਤਾਂ ਸੰਬੰਧਿਤ ਵਿਭਾਗ ਦੀ ਕਾਰਜਸ਼ੈਲੀ ਤੇ ਪ੍ਰਸ਼ਨ ਚਿੰਨ੍ਹ ਉੱਠ ਜਾਂਦੇ ਹਨ। ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੰਬੰਧਿਤ ਵਿਭਾਗ ਵੱਲੋਂ ਖੈਰ ਵੱਢਣ ਵਾਲੇ ਮਾਫੀਆ ਉੱਤੇ ਨਕੇਲ ਕੱਸੀ ਜਾਂਦੀ ਹੈ ਤੇ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ ਜਾਂ ਫਿਰ ਨਹੀਂ। ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਸਾਡੇ ਕੋਲ ਵੀਡੀਓ ਆਈ ਇੱਕ ਆ ਬੰਦੈੜੀ ਰਾਏਪੁਰ ਬੰਦੈੜੀ ਵਾਲੇ ਪਾਸੇ ਦਰਖਤ ਵੱਢੇ ਗਏ ਨੇ, ਜਿਵੇਂ ਕਿ ਖੈਰ ਦੇ ਬੂਟੇ।
ਹਾਂਜੀ। ਹਾਂ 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 ਹਾਂ, ਮੇਰੇ ਧਿਆਨ 'ਚ ਆਈ ਆ ਕੱਲ੍ਹ ਇਹ।
ਤੁਹਾਡੇ ਧਿਆਨ 'ਚ ਹੈ ਜੀ ਇਹ ਗੱਲ? ਹੂੰ।
ਮੇਰੇ ਡੀ ਐਫ ਓ ਸਾਹਿਬ ਦਾ ਮੈਨੂੰ ਫੋਨ ਆਇਆ ਸੀ ਅਤੇ ਕੰਜ਼ਰਵੇਟਰ ਸਾਹਿਬ ਦਾ ਫੋਨ ਆਇਆ ਸੀ।
ਹੂੰ।
ਕੱਲ੍ਹ ਤਾਂ ਮੈਂ ਗਿਆ ਹੋਇਆ ਸੀ ਬਿਜਨਸ ਦਫ਼ਤਰ ਮੋਹਾਲੀ।
ਜੀ।
ਅੱਜ ਮੈਂ ਹੁਣ ਸਾਰੀ ਆਪਣੀ ਟੀਮ ਲੈ ਕੇ ਨਾ ਇੱਧਰ ਦਾ ਬਲਾਕ ਅਫਸਰ ਵਣ ਗਾਰਡ, ਇਹਨਾਂ ਨੂੰ ਲੈ ਕੇ ਹੁਣ ਮੈਂ ਵਿਜ਼ਿਟ ਕੀਤਾ ਇਸ ਏਰੀਏ ਦਾ।
ਜੀ। ਜੀ।
ਉਹ ਜਿਹੜੇ ਬੂਟੇ ਕੱਟ ਹੋਏ ਨੰਬਰ ਵਾਲੇ, ਉਹ ਕਿਸੇ ਨੇ ਵੱਢ ਕੇ ਸੁੱਟ ਦਿੱਤੇ ਬੂਟੇ।
ਜੀ।
ਉਹ ਚੱਕ ਕੇ ਫਿਰ ਇਹਨਾਂ ਨੇ ਸਾਡੇ ਇਹਨਾਂ ਨੇ ਕੀਤਾ ਹੁਣ ਕਰਮਚਾਰੀਆਂ ਦਾ ਚੁਕਾ ਕੇ, ਉਹ ਨਹਿਰੀ ਇਰੀਗੇਸ਼ਨ ਹੈ, ਉਹ ਬੰਦ ਹੋ ਗਿਆ ਵਾ ਜਿਹੜਾ ਸ਼ੈਲਟਰ ਹੈ, ਉੱਥੇ ਸਟਾਕ ਲਾਤਾ ਇਹਨਾਂ ਦਾ ਚੁਕਾ ਕੇ।
ਜੀ। ਠੀਕ ਹੈ ਜੀ।
ਫਿਰ ਉਦੋਂ ਬਾਅਦ ਮੈਂ ਦੇਖਣਾ ਫਿਰ ਦੂਜੇ ਪਾਸੇ ਇੱਕ ਹੋਰ ਸੀਗਾ ਅੰਡਰ ਗਰਥ ਦਾ ਕੋਈ ਖੈਰ ਹੈ ਕੱਟਿਆ ਹੋਇਆ, ਉਹ ਵੀ ਇੱਦਾਂ ਸਿੱਟਿਆ ਹੋਇਆ।
ਜੀ।
ਕਿਉਂਕਿ ਮੈਨੂੰ ਜਿਹੜਾ ਮੈਂ ਹੁਣ ਚੈੱਕ ਕੀਤਾ ਨਾ ਏਰੀਆ, ਮੈਨੂੰ ਦੇਖਣ 'ਤੇ ਮੈਨੂੰ ਇੱਦਾਂ ਲੱਗਿਆ ਵੀ ਕਿਸੇ ਨਾ ਸ਼ਰਾਰਤੀ ਅਨਸਰ ਦਾ ਕੰਮ ਹੈ ਵੀ ਵੱਢ ਕੇ ਜਿਹੜਾ ਡਿਪਾਰਟਮੈਂਟ ਦਾ ਜਿਹੜਾ ਨਾ ਮਾਇੰਡ ਹੈ ਦੂਜੇ ਪਾਸੇ ਨੂੰ ਘੁਮਾਉਣਾ, ਧਿਆਨ ਭਟਕਾਉਣ ਵਾਸਤੇ, ਕਿਉਂਕਿ ਹਲਕਾ ਖੈਰ ਕਿਸੇ ਦਾ ਕੀ ਕਰਨਾ ਵੱਢ ਕੇ, ਠੀਕ ਹੈ ਨਾ।
ਧਿਆਨ ਭਟਕਾਉਣ ਵਾਸਤੇ। ਹੂੰ। ਜੀ।
ਮੈਂ ਉਹ ਦੋਨੇ ਚੀਜ਼ਾਂ ਦੇਖ ਲਈਆਂ, ਮੈਂ ਉਹ ਜਿੱਥੇ ਰੱਖਿਆ ਹੋਇਆ ਮੈਂ ਉਹ ਵੀ ਦੇਖਿਆ, ਹੁਣ ਜਿੱਥੋਂ ਕੱਟ ਹੋਏ ਮੈਂ ਉਹ ਵੀ ਦੇਖਦਾ ਪਿਆ ਹੁਣ ਇਸ ਵੇਲੇ, ਮੇਰੇ ਨਾਲ ਹੀ ਹੈ ਸਟਾਫ ਦੇ ਵੀ।
ਹੂੰ। ਹੂੰ। ਜੀ।
ਤੇ ਉਹ ਇਹ ਚੱਕਰ ਹੈਗਾ। ਹੁਣ ਮੈਂ ਇਹਨਾਂ ਨੂੰ ਇਹ ਕਿਹਾ ਵੀ ਮਾੜਾ ਜਿਹਾ ਖਿੱਚ ਕੇ ਰੱਖੋ ਦਿਨ ਰਾਤ, ਵੀ ਇਹ ਪਤਾ ਕਰੋ ਵੀ ਕੌਣ ਹੈਗਾ ਸ਼ਰਾਰਤੀ ਅਨਸਰ ਜਾਂ ਕੋਈ ਚੋਰ।
ਸਰ, ਜੇਕਰ ਜੇਕਰ ਮਿਲਦਾ ਹੈ, ਜੇਕਰ ਪਤਾ ਲੱਗਦਾ ਤੁਹਾਨੂੰ ਕਾਰਵਾਈ?
ਜੇ ਜੇ ਮੈਨੂੰ ਪਤਾ ਮੈਂ ਜੇ ਮੈਨੂੰ ਲੱਗ ਗਿਆ, ਮੇਰੇ ਆ ਗਿਆ, ਮੇਰੇ ਧੱਕਾ ਚੜ ਗਿਆ, ਫਿਰ ਤਾਂ ਮੈਂ police ਕੋਲ ਆਪਣਾ ਪਰਚਾ ਕਰਾ ਦੇਣਾ ਇਹਨਾਂ ਪਰ।
ਠੀਕ ਹੈ ਜੀ।
ਨਹੀਂ ਫਿਰ ਜਿਹੜੀ ਸਾਡੀ ਹੈਗੀ ਕਾਰਵਾਈ, ਜੇ ਸਾਨੂੰ ਉਹਦਾ ਦਿੰਦੇ ਆ ਜੁਰਮਾਨਾ ਠੀਕ ਹੈ, ਨਹੀਂ ਅਦਰਵਾਈਜ਼ ਫਿਰ ਆਪਾਂ ਇਹਨਾਂ ਦਾ ਜਾਂ ਕੋਰਟ ਕੇਸ ਜਾਂ police ਪਰਚਾ ਦੇ ਦੇਣਾ।
ਸਰ, ਇਹਨਾਂ ਦੇ ਉੱਤੇ ਇਹਨਾਂ ਦੇ ਉਹਨਾਂ ਦੇ ਉੱਤੇ ਲਗਾਮ ਕਿਸ ਤਰ੍ਹਾਂ ਕੱਸੀ ਜਾ ਸਕਦੀ?
ਇਹਨਾਂ ਪਰ ਤਾਂ ਹੁਣ ਅਸੀਂ ਪਤਾ ਹੁਣ ਮੇਰੇ ਕੋਲ ਸਟਾਫ ਹੈਗਾ ਜਿਹੜਾ ਇੱਧਰ ਦਾ ਨਵੇਂ ਹੈ, ਉਹ ਚੱਲ ਕੇ ਆਪਣਾ ਟ੍ਰੇਨਿੰਗ ਨੂੰ ਜਾ ਰਹੇ ਆ ਹੁਣ ਉਹ।
ਜੀ।
ਤੇ ਹੁਣ ਮੇਰੇ ਕੋਲ ਸਿਰਫ ਦੋ ਗਾਰਡ ਆ ਗਏ ਇੱਧਰ ਏਰੀਏ 'ਚ ਨਵੇਂ।
ਜੀ।
ਹੁਣ ਮੈਂ ਉਹਨਾਂ ਨੂੰ ਵੀ ਕਿਹਾ ਵੀ ਆਪਣਾ ਆਪਣਾ ਇੱਥੇ ਰੱਖੋ, ਜਿਹੜੀ ਰਿਹਾਇਸ਼ ਹੈ ਆਪਣੇ local ਰੱਖੋ ਇੱਥੇ, ਇੱਥੇ ਰੱਖ ਕੇ ਦਿਨ ਰਾਤ ਮਾੜਾ ਜਿਹਾ ਇਹ ਚੈੱਕ ਕਰੋ ਜਿਹੜੇ local ਪਿੰਡਾਂ ਦੇ ਹੈਗੇ, ਕੋਈ ਬੰਦਾ, ਕੋਈ ਜਿਹਦਾ ਦੁਕਾਨ ਵਾਲਾ, ਕੋਈ ਸਰਪੰਚ, ਉਹਨਾਂ ਦਾ ਤਾਲਮੇਲ ਰੱਖੋ ਵੀ ਕੋਈ ਡੀਪੂ ਟਾਪੂ ਤਾਂ ਨਹੀਂ ਹੈਗਾ ਸਾਡਾ ਇੱਥੇ, ਹੋ ਸਕਦਾ ਕੋਈ ਹਿਮਾਚਲ ਦੀ ਹੱਦ ਵਿੱਚ ਨਾ ਹੋਵੇ ਡੀਪੂ।
ਹੂੰ ਹੂੰ ਹਾਂ।
ਮੈਂ ਕਿਹਾ ਇਹ ਵੀ ਚੈੱਕ ਕਰ ਲਓ ਸਾਰਾ ਬਾਉਂਡਰੀ।
ਹੂੰ ਤੁਹਾਡੇ ਵੱਲੋਂ ਪੂਰੀ ਕਾਰਵਾਈ ਕੀਤੀ ਜਾ ਰਹੀ।
ਆਪਣੇ ਵੱਲੋਂ ਐ ਨੂੰ ਕੰਮ ਮੈਂ ਇਹਨੂੰ ਕੀਤਾ ਹੋਇਆ ਦੇਖਾ, ਮੈਂ ਤਾਂ ਸਗੋਂ ਜ਼ਿਆਦਾ ਇੱਥੇ ਆ, ਮੈਂ ਤਾਂ ਖੁੱਲੇ ਰਕਬੇ ਵਾਸਤੇ ਵੀ ਮੈਂ ਤਾਂ ਇਹਨਾਂ ਨੂੰ ਕਹਿੰਦਾ ਜਿਹੜੇ ਐਪਲੀਕੈਂਟ ਆ ਵੀ ਆਪਣੀ ਭਾਈ ਨਿਸ਼ਾਨਦੇਹੀ ਕਰਾਓ ਪਹਿਲਾਂ, ਤੇ ਜੇ ਨਿਸ਼ਾਨਦੇਹੀ ਕਰਵਾਉਂਦੇ ਤੇ ਨਾਲ ਜਿਹੜੇ ਨਾਲ ਲੱਗਦੇ ਜਿੰਨੇ ਵੀ ਚਾਰੇ ਬੰਦਿਆਂ ਦੇ ਮਾਲਕ ਹੈਗੇ ਉਹਨਾਂ ਦੇ ਸਿਗਨੇਚਰ, ਉਹਨਾਂ ਦੇ ਨੋ ਓਬਜੈਕਸ਼ਨ ਦਾ ਸਰਟੀਫਿਕੇਟ, ਵੀ ਤਾਂ ਤੁਹਾਡਾ ਇਹ ਪ੍ਰੋਸੈਸ ਤੋਰਦਾ।
ਜੀ। ਹੂੰ
ਹੁਣ ਅਸੀਂ ਉਹ ਕੰਮ ਨਹੀਂ ਕਰਨਾ ਕਿਉਂਕਿ ਸਾਨੂੰ ਮੈਨੂੰ ਜਿੰਨੀ ਮੇਰੇ ਕੋਲ ਐਪਲੀਕੇਸ਼ਨ ਆਈਆਂ ਹੁਣ ਤੱਕ, ਉਹ ਇਹੀ ਮੈਨੂੰ ਕਹਿੰਦੇ ਸੀ ਵੀ ਖੁੱਲ੍ਹਾ ਰਕਬਾ।
ਜੀ,
ਮੈਂ ਕਿਹਾ ਖੁੱਲ੍ਹੇ ਰਕਬੇ ਚਾਹੇ ਬੰਦ ਆ, ਪ੍ਰੋਸੈਸ ਸੇਮ ਇੱਕ ਆ ਸਾਰਿਆਂ ਦਾ, ਠੀਕ ਹੈ ਨਾ ਜੀ।
ਬਹੁਤ ਵਧੀਆ। ਹੂੰ
ਆਪਣਾ ਉਹਦੇ ਨਾਲ ਕਰਾਓ, ਆਪਣਾ ਜਿਹੜਾ ਟੋਟਲ ਸਟੇਸ਼ਨ ਆ ਨਿਸ਼ਾਨਦੇਹੀ ਕਰਾਓ, ਐਫੀਡੇਵਿਟ ਦਿਓ ਮੈਨੂੰ, ਜੇ ਕੋਈ ਨੁਕਸਾਨ ਹੁੰਦਾ ਤਾਂ ਜ਼ਿੰਮੇਵਾਰੀ ਫਿਕਸ ਕਰੀਏ।
ਜੀ। Thank you sir, ਧੰਨਵਾਦ ਜੀ, ਬਹੁਤ ਮਿਹਰਬਾਨੀ।
ਠੀਕ ਠੀਕ ਹੈ ਜੀ, ਠੀਕ ਹੈ, ਕਰਾਓ।